ਸਤਿ ਸ਼੍ਰੀ ਅਕਾਲ ਮੈਂ ਹਰਤੇ ਤੁਸੀਂ ਦੇਖ ਰਹੇ ਹੋ ਸਮਝ ਜੈ ਨਿਊਜ਼ ਵਿਲੇ ਦੀ ਵੱਡੀ ਖਬਰ ਕਿਦਰ ਬਾਹਾ ਤੋਂ ਸਾਂਝੀ ਕਰ ਰਿਹਾ ਤੁਹਾਡੇ ਸਾਹਮਣੇ ਵੱਖ-ਵੱਖ ਹੁਣ ਰਾਹ ਹੋ ਚੁੱਕੇ ਨੇ ਸਖੇਰ ਬਾਦਲ ਅਤੇ ਡਿੰਪੀ ਟਿੱਲੋ ਦੇ ਲੋਕਾਂ ਦੇ ਵੱਲੋਂ ਕਿਆ ਜਾ ਰਿਹਾ ਕਿ ਹੁਣ ਸਖੇਰ ਬਾਦਲ ਤੇ ਡਿੰਪੀ ਟਿੱਲੋ ਦੇ ਰਾਹ ਹੋ ਗਏ ਵੱਖ-ਵੱਖ ਮੁੱਕ ਕੇ ਲੱਡੂ ਟੁੱਟ ਗਿਆ ਯਾਰਾਣਾ ਹਾਂਜੀ ਦੱਸਦੇ ਕਿ ਡਿੰਪੀ ਟਿੱਲੋ ਜੋ ਸਖੇਰ ਬਾਦਲ ਦੇ ਸਿਆਸੀ ਪੱਕੇ ਆੜੀ ਮੰਨੇ ਜਾਂਦੇ ਸੀਗੇ ਜਿਸ ਤਰ੍ਹਾਂ ਬਾਗੀ ਹੋ ਕੇ ਅਕਾਲੀ ਦਲ ਦੇ ਵਿੱਚ ਆਪਣੀ ਗੱਲ ਰੱਖੀ ਤੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਜੋ ਤਾਰੇ ਦਿਖਾਈ ਸੀਗੇ ਦਿਨ ਦੇ ਵਿੱਚ ਉਸ ਤੋਂ ਬਾਅਦ ਅਕਾਲੀ ਆਗੂਆਂ ਦੇ ਹੱਥੋਂ ਧੁੱਤੇ ਉੱਡ ਗਏ ਨੇ ਤੇ ਇਸ ਵੇਲੇ ਦੀ ਵੱਡੀ ਖਬਰ ਹੈ ਕਿ ਹੁਣ ਪੰਜਾਬ ਮੁੱਖ ਮੰਤਰੀ ਨੇ ਗਿੱਦੜਪਾਹਾ ਦੇ ਵਿੱਚ ਡਿੰਪੀ ਢਿੱਲੋਂ ਨੂੰ ਸਰੋਪਾ ਪਾਕੀ ਨਦੀ ਦਾ ਪਰਮਾ ਸਵਾਗਤ ਕੀਤਾ ਹੈ ਤੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਜ ਜਿਹਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝ ਕਰ ਰਹੇ ਹਾਂ ਇਸ ਵੇਲੇ ਦੀ ਵੱਡੀ ਖਬਰ ਹੈ ਹਾਲਾਂਕਿ ਅਕਾਲੀ ਦਲ ਨੂੰ ਵੱਡਾ ਝਟਕਾ ਲੱਗਿਆ ਹੈ ਅਕਾਲੀ ਦਲ ਪਹਿਲਾਂ ਹੀ ਆਪਣੀ ਪਹਿਹੜ ਜਿਹੜੀ ਹੈ ਪੰਜਾਬ ਦੇ ਵਿੱਚ ਬਣਾਉਣ ਦੇ ਵਿੱਚ ਨਾਕਾਮਯਾਬ ਨਜ਼ਰ ਆ ਰਹੀ ਹੈ ਲੇਕਿਨ ਇਸ ਵੇਲੇ ਅਕਾਲੀ ਦਲ ਨੂੰ ਜਿੱਥੇ ਵੱਡਾ ਝਟਕਾ ਲੱਗਿਆ ਹੈ ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਵਿੱਚ ਵੀ ਡਿੰਪੀ ਢਿੱਲੋਂ ਦਾ ਪਰਮਾ ਸਵਾਗਤ ਕੀਤਾ ਜਾ ਰਿਹਾ ਦਾਦੀ ਕਾ ਅਸਤੀਫਾ ਦੇਣ ਮਗਰੋਂ ਹਦੀਪ ਸਿੰਘ ਡਿੰਪੀ ਢਿੱਲੋਂ ਦੇ ਵੱਲੋਂ ਇਹ ਕਿਹਾ ਗਿਆ ਕਿ ਮੈਂ ਪਾਰਟੀ ਦਾ ਸਾਰੇ ਅਹੁਦਿਆਂ ਤੋਂ ਅਸਤੀਫਾ ਦਿੱਤਾ ਹੈ ਮਨ ਇੰਨਾ ਜ਼ਿਆਦਾ ਭਰਿਆ ਹੋਇਆ ਕਿ ਬੋਲਿਆ ਵੀ ਨਹੀਂ ਜਾ ਰਿਹਾ ਉੱਥੇ ਇਹ ਸਾਰਾ ਪਰਿਵਾਰ ਵੀ ਇਕੱਠਾ ਹੋ ਗਿਆ ਹੈ ਤੇ ਸਾਡੇ ਵਰਗੇ ਤਾਂ ਇੱਥੇ ਵਰਤਨ ਦੇ ਲਈ ਹੁੰਦੇ ਸੀ ਇਹ ਪਰ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਮੈਂ ਆਪਣੀ ਪੂਰੀ ਜਦੋਜਹਿਦ ਨਾਲ ਆਪਣੇ ਅਹੁਦੇ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਨਿਭਾਵਾਂਗਾ